ਫਗਵਾੜਾ ਦੇ ਮਹੱਲਾ ਸੰਤੋਖਪੁਰਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਰਦਾਰ ਹੋਣਾ ਸੀ ਉਹ ਬਾਬਾ ਸਾਹਿਬ ਨਾਲ ਦੇ ਹੁੰਦੇ। ਮੇਰੀ ਕੌਮ ਦਾ ਨਾ
ਕਿਸੇ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ, ਉਹ ਪੂਰੀ ਕਰੋ, ਤਾਂ ਹੀ ਤੁਸੀਂ ਅੱਛੇ ਸੋਸ਼ਲ ਵਰਕਰ ਬਣ ਸਕਦੇ ਹੋ। ਜੇ ਆਪਣੇ ਦਾਇਰੇ 'ਚ ਹੀ ਰਹਿ ਗਏ ਕਿ ਅਸੀਂ ਆਪਣੇ ਦਾਇਰੇ 'ਚ ਹੀ ਕੰਮ ਕਰਨਾ ਆ, ਫਿਰ ਉਹ ਸੋਸ਼ਲ ਵਰਕ ਨਹੀਂ ਹੈ। ਇਹ ਤੋਂ ਬਾਹਰ ਵੀ ਨਿਕਲਣਾ ਪੈਣਾ ਆ। ਬਾਬਾ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਕਿ ਆਪਣੇ ਦਾਇਰੇ 'ਚ ਹੀ ਰਹਿ ਜਾਓ, ਨਹੀਂ, ਬਾਕੀ ਵੀ ਔਰਤਾਂ ਆ, ਬਾਕੀ ਵੀ ਸਮਾਜ ਹੈ, ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਆ, ਤਾਂ ਹੀ ਤਰੱਕੀ ਹੈ। ਸਭ ਦੀ ਤਰੱਕੀ ਤਾਂ ਹੀ ਹੈ। ਇਕੱਲੇ ਰਹਿ ਕੇ ਕਦੀ ਤਰੱਕੀ ਨਹੀਂ ਹੁੰਦੀ ਹੈ। ਫਿਰ ਤਾਂ ਅਸੀਂ ਉੱਥੇ ਦੇ ਉੱਥੇ ਹੀ ਖੜੇ ਰਹਿ ਗਏ, ਫਿਰ ਤਾਂ ਅਸੀਂ ਬਾਬਾ ਸਾਹਿਬ ਦੇ ਕਹਿਣ ਤੇ ਚੱਲੇ ਹੀ ਨਹੀਂ। ਸੋ ਸਾਰਿਆਂ ਦੇ ਨਾਲ ਰਲ ਕੇ ਚੱਲਣਾ, ਅੱਗੇ ਵਧਣਾ ਆ, ਤਾਂ ਹੌਸਲੇ ਬੁਲੰਦ ਰੱਖਣੇ ਪੈਣੇ ਆ। ਸੋ ਕਦੀ ਨਾ ਘਬਰਾਇਓ। ਤੀਆਂ ਦਾ ਤਿਉਹਾਰ ਜਿਹੜਾ ਹਰ ਸਾਲ ਮਨਾਇਆ ਕਰੋ, ਖੁਸ਼ੀ-ਖੁਸ਼ੀ ਮਨਾਇਆ ਕਰੋ। ਜੋ ਵੀ ਤੁਹਾਨੂੰ ਮੇਰੇ ਸਹਿਯੋਗ ਦੀ ਲੋੜ ਹੁੰਦੀ ਹੈ, ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ। ਅੱਜ ਦੇ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਹਾਡੀ ਸੰਸਥਾ ਹੋਰ ਤਰੱਕੀ ਕਰੇ, ਤੁਸੀਂ ਸਮਾਜ ਦੇ ਲਈ ਅੱਛੇ ਕੰਮ ਕਰ ਸਕੋ। ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ।
ਸਾਰਿਆਂ ਦਾ ਇਸ ਪ੍ਰੋਗਰਾਮ ਵਿੱਚ ਆਉਣ ਦੇ ਲਈ, ਮੈਡਮ ਸੀਤਾ ਦੇਵੀ ਦਾ ਇਸ ਪ੍ਰੋਗਰਾਮ ਦੇ ਵਿੱਚ ਆਉਣ ਲਈ ਸਪੈਸ਼ਲ thanks. ਔਰ ਤੁਹਾਡਾ ਸਾਰਿਆਂ ਦਾ ਵੀ ਬਹੁਤ ਸਹਿਯੋਗ ਰਿਹਾ ਵਾ ਤੇ ਮੈਂ ਅੱਗੇ ਤੋਂ ਵੀ ਆਸ ਕਰਦੀ ਹਾਂ ਵੀ ਤੁਸੀਂ ਹਮੇਸ਼ਾ ਸਾਨੂੰ ਐਦਾਂ ਹੀ ਸਹਿਯੋਗ ਕਰਦੇ ਰਹੋਗੇ ਤੇ ਆਪਾਂ ਜਿੰਨਾ ਵੀ ਹੋ ਸਕੇ ਆਪਣੇ ਮਹੱਲੇ ਦੇ ਵਿੱਚ ਜਾਂ ਆਪਾਂ ਨੂੰ ਕੋਈ ਹੋਰ ਬੱਚਾ ਮਿਲਦਾ, ਆਪਾਂ ਜਿੰਨੀ ਵੀ ਹੋ ਸਕੇ ਸਾਰੇ ਹੀ ਜਣੇ ਥੋੜ੍ਹੀ ਥੋੜ੍ਹੀ ਉਸ ਬੱਚੇ ਦੀ ਹੈਲਪ ਕਰਕੇ ਉਹਨੂੰ ਪੜ੍ਹਾਈ 'ਚ ਸਫਲ ਕਰ ਸਕੀਏ, ਤਾਂ ਕਿ ਸਾਡੇ ਬੱਚੇ ਪੜ੍ਹ ਸਕਣ। ਔਰ ਆਪਣੀ ਇਹੀ ਕੋਸ਼ਿਸ਼ ਆ ਵੀ ਕੋਈ ਵੀ ਇੱਥੇ ਇਲਾਜ ਤੋਂ ਬਿਨਾਂ, ਖਾਸ ਕਰਕੇ ਆਪਣੇ ਮਹੱਲੇ 'ਚ ਵੀ ਕੋਈ ਇਲਾਜ ਤੋਂ ਬਿਨਾਂ ਨਾ ਰਵੇ। ਤੇ ਮੈਡਮ ਨੀਤਾ ਸੋਮ ਪ੍ਰਕਾਸ਼ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਹਮੇਸ਼ਾ ਪਹੁੰਚਦੇ ਆ। ਤੇ ਬਹੁਤ ਬਹੁਤ ਧੰਨਵਾਦ ਜੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ। ਵੀ ਹੈਗਾ ਵਾ ਵੀ ਤੁਸੀਂ ਜਦੋਂ ਵੀ ਇਹਨਾਂ ਨੂੰ ਯਾਦ ਕਰੋਗੇ ਨਾ, ਇਹ ਖੜਦੇ ਆ ਸਾਡੇ ਨਾਲ। ਔਰ ਜਿੰਨੀ ਦੇਰ ਤੱਕ ਮੈਡਮ ਦੀ ਸਪੋਰਟ ਆ ਨਾ, ਤੇ ਜੇ ਰੱਬ ਦਾ ਵੀ ਮਤਲਬ ਆਸਰਾ ਹੈਗਾ ਹੈ ਸਾਨੂੰ, ਉਹ ਸਾਡੇ ਨਾਲ ਹੈ, ਤਾਂ ਅਸੀਂ ਕਦੀ ਡਰਾਂਗੇ ਨਹੀਂ। ਉਹ ਬਾਕੀ ਊਚ ਨੀਚ ਆ, ਉਹ ਤਾਂ ਜ਼ਿੰਦਗੀ 'ਚ ਆਉਂਦੀ ਰਹਿੰਦੀ ਆ, ਬਹੁਤ ਕੁਝ ਬੰਦੇ ਨੂੰ ਸਹਿਣਾ ਪੈਂਦਾ ਹੈ। ਕੋਈ ਗੱਲ ਨਹੀਂ, ਸਹਾਂਗੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜ਼ਰੂਰ ਅਸੀਂ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਵਾਂਗੇ।
ਮਹੱਲਾ ਨਿਵਾਸੀ ਲੇਡੀਜ਼ ਨੇ ਜਿਹੜਾ ਪ੍ਰੋਗਰਾਮ ਕਰਾਇਆ, ਬਹੁਤ ਵਧੀਆ ਆ। ਜੇ ਅੱਜ ਆਪਾਂ ਇੱਥੇ ਖੜੇ ਆ ਨਾ, ਤਾਂ ਆਪਾਂ ਡਾਕਟਰ ਭੀਮ ਰਾਓ ਕਰਕੇ ਹੀ ਖੜੇ ਆ। ਜੋ ਵੀ ਕੰਮ ਇਹਨਾਂ ਨੇ ਕੀਤਾ ਆ, ਬਹੁਤ ਹੀ ਵਧੀਆ ਕੀਤਾ ਆ, ਕਿਉਂਕਿ ਜਿਹੜਾ ਸਾਲ ਬਾਅਦ ਤੀਆਂ ਦਾ ਤਿਉਹਾਰ ਆਉਂਦਾ ਆ, ਇਹ ਤਾਂ ਪੁਰਾਣੇ ਬਜ਼ੁਰਗ ਵੀ ਜਦੋਂ ਕੁੜੀਆਂ ਆਪਣੇ ਮਾਪੇ ਘਰ ਜਾਂਦੀਆਂ ਸੀਗੀਆਂ ਤਾਂ ਬੜੇ ਹੀ ਚਾਈ ਚੰਬੀ ਆਪਣੇ, ਹੁਣ ਤਾਂ ਕੋਈ ਜਗ੍ਹਾ ਹੀ ਹੈ ਨਹੀਂ, ਦਰਖਤਾਂ ਦੇ ਨਾਲ ਪੀਂਘਾਂ ਜਿਹੜੀਆਂ ਹੁੰਦੀਆਂ ਸੀਗੀਆਂ ਤੇ ਉਹ ਪੀਂਘਾਂ ਝੂਟਦੀਆਂ ਹੁੰਦੀਆਂ ਸੀਗੀਆਂ। ਇਸ ਕਰਕੇ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਉਹਨੂੰ ਯਾਦ ਦੇ ਵਿੱਚ, ਉਹਦੀ ਯਾਦ ਕਰਕੇ, ਇਸ ਕਰਕੇ ਕਿ ਇਹਨਾਂ ਨੂੰ ਯਾਦ ਰਵੇ ਕਿ ਜਿਹੜੀਆਂ ਧੀਆਂ ਆ ਪੇਕਿਆਂ ਦੇ ਘਰ ਜਾਂਦੀਆਂ ਸੀਗੀਆਂ, ਇਹ ਕਿਉਂ ਜਾਂਦੀਆਂ ਸੀਗੀਆਂ, ਇਸੇ ਕਰਕੇ ਜਾਂਦੀਆਂ ਸੀਗੀਆਂ। ਇਸੇ ਕਰਕੇ ਅਸੀਂ ਸਾਰਿਆਂ ਨੂੰ ਇਹੋ ਹੀ ਕਵਾਂਗੇ ਕਿ ਜਿਹੜੀ ਇਹਨਾਂ ਨੇ ਸੰਸਥਾ ਬਣਾਈ ਆ, ਉਹਨਾਂ ਦਾ ਸਾਥ ਦਿਓ, ਉਹ ਬਹੁਤ ਵਧੀਆ ਆ। ਜੇ ਕਿਸੇ ਬੱਚੇ ਨੂੰ, ਗਰੀਬ ਨੂੰ ਪੜ੍ਹਾਈ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਆ, ਆਪਾਂ ਪਹਿਲਾਂ ਵੀ ਕਿਹਾ ਸੀਗਾ ਕਿ ਬੱਚੇ ਨੂੰ, ਕਿਸੇ ਨੂੰ ਵੀ ਪੜ੍ਹਨ ਵਾਸਤੇ ਕੋਈ ਜ਼ਰੂਰਤ ਆ, ਤਾਂ ਆਪਾਂ ਇਹਨਾਂ ਦੇ ਨਾਲ ਖੜੇ ਆ। ਹੁਣ ਵੀ ਕਹਿੰਦੇ ਆ, ਪਹਿਲਾਂ ਵੀ ਕਹਿੰਦੇ ਸੀਗੇ। ਇਸ ਕਰਕੇ ਆਪਾਂ ਮਹੱਲਾ ਨਿਵਾਸੀ ਸਾਰੇ ਹੀ ਇਹਨਾਂ ਦਾ ਸਾਥ ਦਿਓ।